ਆਜੋ ਵੀ ਦੋਸਤੋ, ਤੁਹਾਨੂੰ ਇੱਕ ਚੀਜ਼ ਦਿਖਾਵਾਂ। ਆਹ ਦੇਖੋ, ਆਹ ਪਏ ਨੇ ਅੰਡੇ, ਇਹ ਨੇ ਟਟੀਰੀ ਦੇ ਅੰਡੇ। ਇਹ ਆਪਣੇ ਪੂਰੇ ਕਿਆਰੇ ਦੇ ਐਨ ਵਿਚਾਲੇ ਟਟੀਰੀ ਨੇ ਅੰਡੇ ਦਿੱਤੇ ਹੋਏ ਸੀ। ਇਹ ਮੈਂ ਇਹਨੂੰ ਇਦਾਂ ਹੀ ਛੱਡਤਾ। ਫਿਰ ਟਟੀਰੀ ਨੇ ਆਲੇ ਦੁਆਲੋਂ ਲਿਆ ਕੇ ਫੂਸ ਵਿੱਚ ਰੱਖ ਲਿਆ, ਹੁਣ ਵਿੱਚ ਪਏ ਨੇ। ਟਟੀਰੀ ਵੀ ਇੱਥੇ ਆਲੇ ਦੁਆਲੇ ਕਿਤੇ ਨਾ ਕਿਤੇ ਗਾਹ ਪਾਉਂਦੀ ਫਿਰੀ ਜਾਂਦੀ ਆ। ਆਹ ਪਏ ਨੇ ਵਿੱਚ। ਆਹ ਹੁੰਦੀ ਹੈ ਜੱਟਾਂ ਦੀ, ਕਿਸਾਨਾਂ ਦੀ ਸੋਚ। ਕਈ ਵਾਰ ਕਿਸਾਨਾਂ ਨੂੰ ਗਲਤ ਬੋਲੀ ਜਾਂਦੇ ਨੇ ਲੋਕ। Thank you so much.